ਦਲਿਤ ਸਮਾਜ ਦੇ ਲੋਕਾਂ ਦੀ ਬਾਂਹ ਨਹੀਂ ਫੜ ਰਹੀ। ਉਹਨਾਂ ਤੋਂ ਜਾਣਦੇ ਹਾਂ ਕੀ ਕਰਨਾ ਚਾਹੀਦਾ ਤਾਂ ਕਿ ਸਰਕਾਰ ਦੇ ਤੱਕ ਪਹੁੰਚ ਹੋ ਸਕੇ ਤੇ ਐਸਸੀ ਭਾਈਚਾਰੇ ਨੂੰ ਇਨਸਾਫ ਮਿਲ ਸਕੇ। ਕੀ ਕਹਿਣਾ ਚਾਹੁੰਦੇ ਸਰ?
ਸਭ ਤੋਂ ਪਹਿਲਾਂ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਜੋ ਅੱਜ ਪੰਜਾਬ ਦੇ ਵਿੱਚ ਐਸਸੀ ਬੀਸੀ ਸਮਾਜ ਤੇ ਦਿਨ ਪਰ ਦਿਨ ਅਤਿਆਚਾਰ ਵੱਧ ਰਹੇ ਨੇ, ਜ਼ੁਲਮ ਵੱਧ ਰਹੇ ਨੇ, ਧੱਕੇਸ਼ਾਹੀਆਂ ਹੋ ਰਹੀਆਂ ਨੇ, ਜ਼ਬਰ ਹੋ ਰਹੇ ਨੇ ਔਰ ਹੱਕਾਂ ਤੇ ਡਾਕੇ ਪੈ ਰਹੇ ਨੇ। ਜਿਵੇਂ ਪਿੰਡ ਬਠੋਈ ਕਲਾਂ ਦੇ ਵਿੱਚ ਐਸਸੀ ਭਾਈਚਾਰਾ, ਮਜ਼ਦੂਰ ਭਾਈਚਾਰਾ ਨੇ ਇੱਕ ਵਟਾ ਤੀਜੇ ਹਿੱਸੇ ਜ਼ਮੀਨ ਦੀ ਬੋਲੀ ਦੇ ਪੈਸੇ ਭਰੇ ਨੇ, ਬੀਡੀਓ ਦਫ਼ਤਰ ਦੇ ਵਿੱਚ ਭਰੇ ਨੇ, ਅੱਜ ਤੱਕ ਇਹਨਾਂ ਨੂੰ ਕਬਜ਼ਾ ਨਹੀਂ ਦਿੱਤਾ। ਔਰ ਜਿਨ੍ਹਾਂ ਦੀ ਉੱਥੇ ਬੀਡੀਓ ਦਫ਼ਤਰ ਵਿੱਚ ਮਾਰਕੁੱਟ ਹੋਈ ਹੈ ਸ਼ਰੇਆਮ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ, ਔਰ ਜਥੇਬੰਦੀਆਂ ਨੇ ਸੰਘਰਸ਼ ਕਰਕੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਵਾ ਦਿੱਤਾ, ਪਰ ਪੰਜਾਬ ਪੁਲਿਸ, ਪੰਜਾਬ ਸਰਕਾਰ ਅੱਜ ਤੱਕ ਉਹਨਾਂ ਨੂੰ ਗ੍ਰਿਫਤਾਰ ਕਰਨ 'ਚ ਫੇਲ ਹੋਈ ਹੈ, ਕਿਉਂਕਿ ਸਿਸਟਮ ਪੰਜਾਬ ਸਰਕਾਰ ਦਾ ਹਰ ਫਰੰਟ ਤੋਂ ਫੇਲ ਹੋਇਆ। ਅੱਜ ਪੰਜਾਬ ਦਾ ਐਸਸੀ ਬੀਸੀ ਸਮਾਜ, ਮਜ਼ਦੂਰ ਭਾਈਚਾਰਾ ਬੜਾ ਦੁਖੀ ਹੈ ਔਰ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਜੋ ਇਹਨਾਂ ਤੇ ਹੋਇਆ ਜ਼ੁਲਮ, ਅਤਿਆਚਾਰ, ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਔਰ ਜੋ ਤੀਜੇ ਹਿੱਸੇ ਦੀ ਜ਼ਮੀਨ ਦੇ ਪੈਸੇ ਭਰਾਏ ਨੇ ਉਹਦਾ ਕਬਜ਼ਾ ਨਾ ਮਿਲਿਆ, ਤਾਂ ਆਉਣ ਵਾਲੀ 18 ਅਗਸਤ ਨੂੰ ਪਿੰਡ ਬਠੋਈ ਕਲਾਂ ਦੀ ਨਹੀਂ, ਪੂਰੇ ਪੰਜਾਬ ਦਾ ਐਸਸੀ ਮਜ਼ਦੂਰ ਭਾਈਚਾਰਾ ਡੀਸੀ ਦਫ਼ਤਰ ਦਾ ਘਿਰਾਓ ਕਰੇਗਾ। ਔਰ ਇਹ ਨਹੀਂ ਪਤਾ ਇਹ ਅਸੀਂ ਪਰਮਾਨੈਂਟਲੀ ਪੱਕਾ ਮੋਰਚਾ ਲਾ ਦਈਏ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੂਰੇ ਪੰਜਾਬ ਦੇ ਐਸਸੀ ਬੀਸੀ ਸਮਾਜ ਨੂੰ ਬੇਨਤੀ ਕਰਦਾ, ਮਜ਼ਦੂਰ ਭਾਈਚਾਰਾ, ਅੰਬੇਡਕਰ ਧਾਰਮਿਕ ਜਥੇਬੰਦੀਆਂ ਨੂੰ ਕਿ 18 ਤਰੀਕ ਨੂੰ ਡੀਸੀ ਦਫ਼ਤਰ ਪਹੁੰਚ ਕੇ ਪਿੰਡ ਬਠੋਈ ਕਲਾਂ ਦੇ ਇਸ ਮਜ਼ਦੂਰ ਭਾਈਚਾਰੇ ਨੂੰ ਇਨਸਾਫ, ਜਸਟਿਸ ਦਵਾਇਆ ਜਾਵੇ, ਤਾਂ ਕਿ ਜੋ ਇਹਨਾਂ ਨੇ ਹੱਕ ਸੱਚ ਦੀ ਲੜਾਈ ਲੜ ਰਹੇ ਨੇ, ਇਹ ਕਾਮਯਾਬ ਹੋ ਸਕਣ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਕਾਂਗਰਸ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਭਾਰਤੀ ਜਨਤਾ ਪਾਰਟੀ ਦੀ, ਇਹਨਾਂ ਪਾਰਟੀਆਂ ਦੇ ਲੀਡਰ ਜਿਨ੍ਹਾਂ ਨੇ ਵੋਟ ਮੰਗੀ ਆ, ਆਪਣੇ ਪਿੰਡਾਂ 'ਚ ਆਉਂਦੇ ਨੇ, ਉਹਨਾਂ ਦੇ ਦਲਿਤ ਜਿਹੜੇ ਉਹਨਾਂ ਦਾ ਵਿੰਗ ਬਣਿਆ, ਆਪਣੇ ਹੀ ਲੋਕੀ ਉਹਨਾਂ ਦਾ ਜਿਹੜਾ ਹੈਗਾ ਇੱਕ ਤਰ੍ਹਾਂ ਦੀ ਪੈਰਵਾਈ ਕਰਦੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਕੁਛ ਕਹਿਣਾ ਚਾਹੋ?
ਮੈਂ ਕਹਿਣਾ ਚਾਹੁੰਦਾ, ਜਿਹੜੇ ਇਹਨਾਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਸਾਡੇ ਐਸਸੀ ਬੀਸੀ ਸਮਾਜ ਦੇ ਕੋਈ ਐਸਸੀ ਪ੍ਰਧਾਨ ਬਣਿਆ, ਐਸਸੀ ਵਿੰਗ ਦਾ ਕੋਈ ਸੈੱਲ ਦਾ, ਇਹਨਾਂ ਸਾਰੇ ਪਾਰਟੀਆਂ ਨੇ ਸਾਡੇ ਸਮਾਜ ਨੂੰ ਮਿਸਯੂਜ਼ ਕੀਤਾ, ਵਰਤਦੇ ਨੇ। ਸਿਰਫ ਝੰਡਾ ਚੱਕਣ ਲਈ ਰੱਖਿਆ, ਜਿੰਦਾਬਾਦ ਮੁਰਦਾਬਾਦ ਕਰਨ ਲਈ ਰੱਖਿਆ। ਜਦੋਂ ਸਮਾਜ ਤੇ ਭੀੜ ਪੈਂਦੀ ਹੈ, ਨਾ ਕੋਈ ਐਸਸੀ ਐਮਐਲਏ ਰਿਜ਼ਰਵ ਤੋਂ ਐਮਪੀ ਹੈ ਚਾਹੇ।